ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ sandhu badarpuria dairy farming ਵਿੱਚ। ਆਸ ਕਰਦੇ ਹਾਂ ਸਾਰੇ ਹੀ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ, ਆਪਣੀ ਨਰਖ ਪਰਖ ਤਸੱਲੀ ਕਰਕੇ ਲੈ ਕੇ ਜਾਣਾ ਨਾ ਭੁੱਲਣਾ, ਫਰਜ਼ ਬਣਦਾ ਜੀ। ਅੱਜ ਦੀ ਵਿਜ਼ਿਟ ਪਿੰਡ ਮਾਛੀਕੇ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਤੇ ਤਹਿਸੀਲ ਸੱਜਣੋਂ ਲੱਗਦੀ ਪੱਟੀ, ਬਾਈ ਰਾਜ ਦੇ ਫਾਰਮ ਤੇ ਪਹੁੰਚ ਚੁੱਕੇ ਹਾਂ। ਚਾਰ ਵੜਾਂ ਲੈ ਕੇ ਆਇਆ, ਸ਼ਾਹੀਵਾਲ, ਜਰਸੀ ਕ੍ਰੋਸ, ਪਿਓਰ ਜਰਸੀ ਪੰਜਾਬ ਵਾਲੀ ਤੇ HF। ਠੀਕ ਆ ਜੀ, ਵਧੇਰੇ ਜਾਣਕਾਰੀ ਆਪਣੇ ਵੀਰ ਤੋਂ ਲੈ ਕੇ ਸਾਂਝੀ ਕਰਦੇ ਹਾਂ, ਐਂਡ ਤੱਕ ਜਰੂਰ ਬਣੇ ਰਹੋ। ਧੰਨਵਾਦ ਸਾਰਿਆਂ ਦਾ ਵੀਡੀਓ ਵੇਖਣ ਲਈ। ਆਓ ਜਾਣਕਾਰੀ ਸਾਂਝੀ ਕਰੀਏ ਤੁਹਾਡੇ ਨਾਲ, ਪੁੱਛ ਕੇ ਅੱਜ ਦੇ ਭਾਅ ਪੱਤੇ ਬਾਈ ਰਾਜ ਤੋਂ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਸਤਿ ਸ਼੍ਰੀ ਅਕਾਲ।
ਠੀਕ ਠਾਕ ਜੇ?
ਠੀਕ ਠਾਕ, ਵਧੀਆ।
ਹੋਰ ਸੁਣਾਓ?
ਵਧੀਆ ਵਧੀਆ ਚਲ।
ਕਿੰਨੇ ਪਸ਼ੂ ਲੈਂਦੇ ਆ?
ਪਸ਼ੂ ਸੰਧੂ ਸਾਹਿਬ ਚਾਰ ਆ।
ਚਾਰ। ਡਿਟੇਲ ਦੱਸੀਏ, ਪਿੰਡ, ਐਡਰੈਸ।
ਨਾਮ ਰਾਜਪਾਲ ਸਿੰਘ।
ਹਾਂ।
ਪਿੰਡ ਮਾਛੀਕੇ, ਤਹਿਸੀਲ ਪੱਟੀ, ਜ਼ਿਲ੍ਹਾ ਸ੍ਰੀ ਤਰਨਤਾਰਨ ਸਾਹਿਬ।
ਠੀਕ ਹੈ, ਇਹ ਤੋਂ ਸ਼ੁਰੂਆਤ ਕਰੀਏ।
ਹਾਂਜੀ, ਇਹ ਜਰਸੀ ਪਹਿਲਾਂ
ਜਰਸੀ, ਵਾਹ ਜੀ ਵਾਹ। ਮੈਂ ਨਾ ਪੂਰੀ ਹੈ ਬਣੀ ਪਈ ਆ।
ਦੋਂਦੀ ਤੋਂ ਟੱਪੀ ਆ ਤੇ ਚੌਗੀ ਅਜੇ ਹੋਈ ਨਹੀਂ ਗੀ।
ਚੌਗੀ ਚੌਗੀ ਹੋਣ ਦੀ ਹਨਾ?
ਹਾਂਜੀ, ਹੋਣ ਦੀ ਹੈ ਚੌਗੀ।
ਬਸ ਤਿਆਰੀ ਚ ਆ ਨਾ?
ਹਾਂ, ਬਸ ਤਿਆਰੀ ਸੂ
ਬਸ ਸੂ ਪੂਗੀ। ਦੁੱਧ 15-16 ਕਿਲੋ ਭਰ ਜੂਗੀ ਨਾ?
15-16 ਲੀਟਰ ਭਰ।
ਹਾਂ, ਜਰਸੀ ਕ੍ਰੋਸ ਆ ਗਈ।
ਹਾਂ, ਜਰਸੀ।
ਖੁੱਲ ਕੇ ਤੋਰਾ ਕਰਾਈਏ ਚੈੱਕ। ਸੱਜਣੋ, ਪਹਿਲਾ ਸੂਆ ਪਲੂਣ ਹੀ ਗਿਣੀਏ ਫਿਰ?
ਹਾਂਜੀ ਹਾਂਜੀ ਹਾਂਜੀ।
ਪਲੂਣ ਹੀ ਆ। ਦੋਂਦੀ ਤੋਂ ਚੌਕ ਦੇ ਦੰਦ ਭੰਨਣ ਦੀ ਸੱਜਣੋ।
ਹਾਂਜੀ ਹਾਂਜੀ।
ਤੇ ਵਹਿੜ ਚੰਗੀ ਆ। ਠੀਕ ਹੈ ਜੀ, ਵਾਹ ਜੀ ਵਾਹ। ਥਾਨ ਬੜਾ ਸੋਹਣਾ ਲੱਗਾ ਕੱਲਾ ਕੱਲਾ ਕਰਮਾਂ ਵਾਲੀ ਨੂੰ, ਤੇ ਮੈਂ ਨਾ ਜੀ ਪੂਰੀ ਥੱਲਿਓਂ ਰੌਣਕ ਲਾਈ ਬੈਠੀ। ਅਡਰ ਕੁਆਲਿਟੀ ਵੇਖੋ ਸੱਜਣੋ। ਮੋੜ ਲਿਆਓ ਜੀ, ਲੈ ਆ। ਵਾਹ ਜੀ ਵਾਹ, ਫੇਸ ਕੁਆਲਿਟੀ ਵੇਖੋ, ਬਿਲਕੁਲ ਜਰਸੀ ਵਾਲੀ ਨਿੱਕੀ ਜਿਹੀ ਬੂਥੀ, ਤੇ ਥਾਨ ਵੇਖੋ ਕਰਮਾਂ ਵਾਲੀ ਦਾ ਲੱਗਾ। ਆ ਬਾਈ ਫੜ ਲਾ ਯਾਰ, ਆ ਫੜ ਲਾ। ਵਾਹ ਜੀ ਵਾਹ, ਅਡਰ ਕੁਆਲਿਟੀ ਬੜੀ ਸਾਫ ਸੁਥਰੀ ਆ ਤੇ ਸੋਹਣੀ ਆ। ਵਾਹ ਜੀ ਵਾਹ। ਹਜੇ ਬਣ ਜੂਗੀ ਹਨਾ, ਸੂਸ ਆ ਕੇ ਬੱਚਾ ਚੱਟ ਕੇ ਵੀ ਬਣ ਜੂਗੀ।
ਬੱਚਾ ਚੱਟ ਕੇ ਵਜੇ ਹੋਰ ਬਣ ਜਾਣਾ।
ਹਾਂ, ਤੇ ਲਾੜ ਹੈਗੇ, ਢਿੱਲ ਪੂਰੀ ਹੈਗੀ ਆ ਨਾ।
ਲਾੜ ਹੈਗੇ।
ਤੇ ਕਿੰਨੇ ਦੀ ਫਿਕਸ ਰੇਟ ਇੱਕੋ ਹੀ ਕਰਿਓ ਜਿਹੜਾ ਦੇਣ ਲੈਣ।
55,000 ਦੀ ਦੇ ਅੰਗ ਨੂੰ ਭਾਵੇਂ 60 ਮੰਗ ਲਈਏ।
ਹਾਂ ਨਹੀਂ। ਅੱਛਾ, ਕੋਈ ਇਹ ਚੋਂ ਛੋੜ ਛੱਪਾ?
ਚਲ 53 ਦੀ ਦੇ ਦਾਂਗੇ, 2000 ਕਰ ਦਾਂਗੇ।
ਦੋ ਹੋਰ ਹਜ਼ਾਰ ਛੱਡ ਦਿਓ।
ਚਲੋ 52 ਦੀ ਦੇ ਦਾਂਗੇ।
52 ਦੀ?
ਠੀਕ ਹੈ ਜੀ।
ਠੀਕ ਆ, ਵੈੜ ਚੰਗੀ ਹਨਾ?
ਹਾਂਜੀ।
ਵਾਹ ਜੀ ਵਾਹ। ਤੇ ਇਹ ਸਮਾਂ ਕਿੰਨਾ ਨੋਟ ਕਰੀਏ, ਕਿੰਨਾ ਰਹਿ ਗਿਆ?
10 ਦਿਨ ਬਾਕੀ ਹੈ।
10 ਤੋਂ 15 ਵੀ ਖੜ ਸਕਦੀ ਆ। ਨਹੀਂ ਬਣੀ ਨਹੀਂ ਅਜੇ ਹਨਾ, ਥੱਲਿਓਂ ਕੱਚੀ ਆ, ਲੱਤ ਲੈਣ ਲੱਗੀ ਆ।
2-3 ਦਿਨਾਂ 'ਚ ਬਣ ਕੇ ਸੂ ਬਣ।
ਸ਼ਾਹੀਵਾਲ ਪਿਓਰ ਆ ਗਈ ਨਾ। ਸੂਆ ਕਿੰਨਵਾਂ ਲਾਈਏ?
ਦੂਜਾ ਸੂਆ ਸੂਣਾ।
ਠੀਕ ਆ, ਮੋੜ ਲਿਆਓ, ਲਿਆਓ ਵੀਰੇ। ਲਓ ਜੀ, ਦਿਨ ਸੱਜਣੋ 15 ਕੇ ਖੜੂਗੀ, ਸ਼ਾਹੀਵਾਲ ਆ। ਠੀਕ ਆ ਜੀ, ਪਿਓਰ ਬੰਨ ਵਾਲੀ ਜਿਹਨੂੰ ਕਹਿੰਦੇ ਨੇ, ਧੁੰਨ ਵਾਲੀ। ਨੋਟ ਕਰਿਓ, ਸਮਾਂ 15 ਦਿਨ ਦਾ ਤੇ ਮੁੱਲ ਬੜਾ ਜਾਇਜ਼ ਆ। ਠੀਕ ਹੈ ਜੀ, ਆਏ ਲਾਏ ਪਈ ਕਰਮਾਂ ਵਾਲੀ ਤੇ ਸੂਆ ਦੂਜਾ।
ਤੇ ਬਾਈ ਰਾਜ, ਇਹਦੀ ਕੀਮਤ ਕੀ ਕਰ ਦਈਏ?
25,000 ਦੀ ਦੇ ਦਾਂਗੇ ਸੰਧੂ।
25 ਦੀ?
ਹਾਂਜੀ।
ਹੋਰ 22 ਦੀ ਦੇ ਦਈਏ ਲਾਸਟ?
ਚਲੋ ਦੇ ਦਾਂਗੇ।
ਦੇ ਦਈਏ, ਠੀਕ ਆ। ਇੱਕ HF ਆ ਗਈ ਹਨਾ, ਮੇਲ ਕਾਫ ਬੱਚਾ ਆ ਗਿਆ, ਬੱਚਾ।
ਹਾਂਜੀ ਹਾਂਜੀ ਹਾਂਜੀ।
ਦੁੱਧ ਕਿੰਨਾ ਮੌਕੇ ਦਾ?
ਦੁੱਧ ਦੇ ਥੱਲੇ 18 ਲੀਟਰ ਪੱਕਾ।
18 ਕਿਲੋ। ਤੋਰਾ ਕਰਾਈਏ ਚੈੱਕ।
ਹਾਂਜੀ
ਦੂਜਾ ਸੂਆ ਆ ਗਈ।
ਹਾਂਜੀ, ਦੂਜਾ ਸੂਆ।
ਵਾਹ ਜੀ ਵਾਹ, ਦੂਸਰਾ ਸੂਆ ਸੱਜਣੋ ਤੇ ਵੱਡੀ ਵਹਿੜ ਆ ਬੋਦੀ ਵਾਲੀ। ਠੀਕ ਹੈ ਜੀ, ਵਾਹ ਜੀ ਵਾਹ। ਥਣ ਵੇਖੋ ਕਰਮਾਂ ਵਾਲੀ ਨੂੰ ਲੱਗਾ, ਕੱਦ ਫੁੱਲ, ਵਜਨ ਵੱਡਾ। ਵਾਹ ਜੀ ਵਾਹ। ਲਿਓ ਮੁੜ ਲਿਓ। ਦੂਸਰਾ ਸੂਆ ਸੱਜਣੋ, ਠੀਕ ਹੈ ਜੀ।
ਇਹ ਨਵਾਈ ਧੋਈ ਨਹੀਂ, ਹੁਣੇ ਤੁਰੀ ਆਈਆਂ।
ਹਾਂ, ਗੱਡੀ ਅਜੇ ਲੱਗੀ ਸੱਜਣੋ, ਅਜੇ ਗੱਡੀ ਤੋਂ ਲਾਹ ਕੇ ਹਟਿਆ ਵੀਰ ਤੇ ਉਸੇ ਵੇਲੇ ਕੋਕੇ ਜੜ ਤੇ ਆ, ਵੀਡੀਓ ਦੇ ਵਿੱਚ ਵੀਰ ਨੇ ਦਿਖਾਤੀਆਂ। ਠੀਕ ਹੈ ਜੀ। ਬਾਕੀ ਜੇ ਹੁੰਦੀਆਂ ਪਹਿਲਾਂ ਤਾਂ ਫਿਰ ਹਾਰ ਸ਼ਿੰਗਾਰ ਥੋੜਾ ਜਿਹਾ ਲੱਗਾ ਹੋਣਾ ਸੀ। ਤੇ ਬਾਈ ਰਾਜ ਸਿੰਘ, ਇਹਦੀ ਕੀਮਤ ਕਿੰਨੀ ਕਰਤੀ?
ਬਾਈ ਇਹ ਵੈੜ ਤੇ 75,000 ਦੀ ਹੈ, 70 ਦੀ ਦੇ ਦਾਂਗੇ ਪੂਰੇ,
ਹਾਂ, 70 ਦੀ। ਹੋਰ ਜੈਸ ਨੂੰ ਕਿੰਨਾ ਜੀ?
ਦੋ ਛੱਡ ਦਾਂਗੇ, 68,000 ਦੀ ਦੇ।
67 ਦੀ ਕਰ ਦਈਏ।
ਚਲੋ 67 ਦੀ ਦੇ।
ਲਓ ਜੀ ਸੱਜਣੋ, 67 ਦੀ। ਤੇ ਆ ਜਰਸੀ ਆ ਗਈ ਹਨਾ, ਵੱਛੀ ਆ ਗਈ ਮਗਰ, ਵੱਛੀ ਬੜੀ ਪਿਆਰੀ ਹੈ।
ਹਾਂਜੀ, ਜਰਸੀ ਆ। ਹਾਂਜੀ, ਮੱਛੀ ਆ।
ਠੀਕ ਹੈ, ਸੂਈ ਨੂੰ ਤਾਂ ਮਹੀਨਾ ਹੋ ਗਿਆ ਹੋਊਗਾ।
ਮਹੀਨਾ ਹੋ ਗਿਆ ਸੂਈ ਨੂੰ।
ਤੇ ਦੁੱਧ ਕਿੰਨਾ?
ਦੁੱਧ ਇਹਦੇ ਥੱਲੇ 11 ਲੀਟਰ ਹੋਊਗਾ।
ਠੀਕ, 11 ਕਿਲੋ। ਤੋਰ ਗਏ। ਦੂਜਾ ਸੂਆ ਤੇ ਪਹਿਲਾ?
ਦੂਜਾ ਸੂਈ।
ਲਓ ਜੀ ਸੱਜਣੋ, ਦੂਸਰਾ ਸੂਆ ਹੀ ਸੂਈ ਆ। ਤੇ ਲਓ ਜੀ, ਅਜੇ ਲਾਹ ਲੂ ਕੇ ਹਟੇ ਆ, ਕਾਹਲੀ ਪੈਂਦੀ ਆ। ਲਾਇਓ ਮੋੜ ਲਿਓ ਜੀ। ਪਿਓਰ ਜਰਸੀ ਪੰਜਾਬ ਵਾਲੀ ਆ ਤੇ ਦੁੱਧ ਹੈਗਾ ਇਹਦੇ ਥੱਲੇ 10-11 ਕਿਲੋ ਸੱਜਣੋ ਪੱਕਾ।
ਆਹ ਇੱਕ ਰਹਿ ਗਈ ਸਾਡੇ
ਠੀਕ ਹੈ ਜੀ, ਬੰਦ ਹੋ ਜੀ। ਹਾਂਜੀ,
ਹੈਗੀ ਵੱਛੀ 40,000 ਦੀ ਆ, ਦੋ ਛੱਡ ਦਾਂਗੇ।
ਠੀਕ ਆ। 38 ਦੀ ਦੇ ਦਈਏ। ਠੀਕ ਆ ਜੀ। ਲਓ ਜੀ, ਇੱਕ 38,000 ਦੀ ਜਿਹੜਾ ਪੀਸ ਜਰਸੀ ਦਾ ਮਿਲ ਜੂਗਾ ਤੇ ਦੂਸਰੀ ਜਰਸੀ ਕ੍ਰੋਸ ਦੀ ਜਿਹੜੀ ਹੈ ਨਾ ਪੰਜਾਬ ਵਾਲੀ ਦੇਸੀ, ਉਹ ਇੱਧਰ ਆ।
ਹੋਰ ਇੱਕ ਹੋਰ ਲਾ
ਠੀਕ ਆ। ਸੂਆ ਤੀਜਾ ਤੇ ਚੌਥਾ?
ਦੂਜੇ ਸੂਣਾ ਸੰਧੂ ਸਾਹਿਬ।
ਦੂਜੇ ਸੂਣਾ, ਤੀਜਾ ਮੰਨ ਸਕਦੇ ਹਨਾ, ਤਿਆਰੀ ਚ ਆ।
ਹਾਂਜੀ, ਚਾਰੀ
ਵਾਹ ਜੀ ਵਾਹ। ਸਮਾਂ ਨੋਟ ਕਰੀਏ, ਕਿੰਨਾ ਕੁ ਰਹਿ ਗਿਆ?
8 ਦਿਨ ਲੈ ਜੂ ਹਫਤਾ, ਹਫਤੇ ਦੇ ਅੰਦਰ ਅੰਦਰ ਸੂ ਪਊਗੀ।
8 ਦਿਨ। ਅੱਛਾ, 10 ਵੀ ਖੜ ਸਕਦੀ ਹਨਾ।
ਹਾਂ, 10 ਕਰ ਬਿਲਕੁਲ।
ਥਣ ਥੁਣ ਪ੍ਰੋਪਰ ਸਾਰੇ ਓਕੇ ਨਾ? ਲਓ ਜੀ, ਲਓ ਲਓ ਸੱਜਣੋ, ਥਣ ਥੁਣ ਲੇਵਾ, ਢੇਲ ਢੋਲ ਚੰਗੀ ਪਈ ਆ। ਇੱਥੇ ਬੰਦ ਹੋ ਜੀ। ਤੇ ਇਹਦੀ ਕੀਮਤ ਕਰੀਏ ਤੇ ਕਿੰਨੀ ਕਰ ਦਈਏ?
ਵੱਛੀ ਇਹ ਜਿੱਦਣ ਤਿਆਰ ਹੋ ਗਈ 50,000 ਦੀ ਆ, ਤੇ 45 ਦੀ ਦੇ ਦਾਂਗੇ ਆਪਾਂ।
ਅੱਛਾ, 45 ਦੀ।
ਹਾਂਜੀ,
ਹੋਰ ਮਾਨਤਾਨ ਕਰਕੇ ਕਿੰਨੇ ਦੀ?
1000 ਛੱਡ ਦਾਂਗੇ, 44 ਦੀ ਦੇ ਦਾਂਗੇ।
44 ਦੀ, 42 ਦੀ ਕਰ ਦਈਏ।
ਚਲੋ ਜਾਣ ਦਿਓ।
ਲਓ ਜੀ ਸੱਜਣੋ, ਇਹ ਪਸ਼ੂ ਆ, ਖਰੀਦਦਾਰੀ ਕਰਿਓ, ਪਸ਼ੂ ਸਾਰੇ ਚੰਗੇ ਆ। ਠੀਕ ਆ ਜੀ। ਤੇ ਸਾਡੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ, ਰੱਬ ਰਾਖਾ ਜੀ।